ਧੰਨ guru ramdas ਸੱਚੇ ਪਾਤਸ਼ਾਹ ਭਾਈ ਜੇਠਾ ਜੀ ਜਦੋਂ guru amardass ਮਹਾਰਾਜ ਸਾਹਿਬ ਦੀ ਸੇਵਾਵਾਂ ਕਰਵਾਉਂਦੇ ਸਨ, ਸਾਰੀ ਦੁਨੀਆ ਸੀ ਜਿਹੜੇ ਲੋਕ ਸਨ ਆਪੋ ਆਪਣੇ ਘਰਾਂ ਨੂੰ ਸੇਵਾਦਾਰ ਚਲੇ ਜਾਂਦੇ ਤੇ ਉਹਨਾਂ ਨੇ ਜਿੰਨਾ ਵੀ ਸਮਾਨ ਸੀ ਸਾਰਾ ਸੰਭਾਲਣਾ ਕਰਨੀ। ਕਈ ਵਾਰ guru amardass ਮਹਾਰਾਜ ਨੇ ਦੇਖਣਾ ਵੀ ਲੋਕ ਕਹਿੰਦੇ ਇਸ ਘਰ ਦੇ ਜਵਾਈ ਵੀ ਨੇ, ਇਸ ਘਰ ਦੇ ਵੱਡੇ ਸੇਵਕ ਵੀ ਨੇ। ਕਹਿੰਦੇ ਭਾਈ ਜੇਠਾ ਜੀ ਤੂੰ ਵੀ ਭਾਈ ਆਰਾਮ ਕਰ ਲਿਆ ਕਰ, ਤੂੰ ਵੀ ਭਾਈ ਆਪਣੇ ਘਰੇ ਚਲਿਆ ਜਾਇਆ ਕਰ। ਤੇ ਭਾਈ ਜੇਠਾ ਜੀ ਮਹਾਰਾਜ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਦੇ, ਮਹਾਰਾਜ ਸਾਹਿਬ ਘਰਾਂ ਵਾਲੇ ਦੇ ਘਰਾਂ ਨੂੰ ਚਲੇ ਗਏ ਹਨ, ਤੇਰੇ ਚਰਨਾਂ ਕਮਲਾਂ ਤੋਂ ਬਗੈਰ ਮੇਰਾ ਕੋਈ ਘਰ ਨਹੀਂ। ਤੇ ਹੁਣ ਤੇ ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪਣੇ ਚਰਨਾਂ ਨਾਲ ਜੋੜ ਕੇ ਰੱਖੋ। ਬਸ ਮੈਂ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਰਹਿਣ ਜੋਗਾ, ਬਹਿਣ ਜੋਗਾ, ਕਮਾਉਣ ਜੋਗਾ ਹੋ ਜਾਵਾਂ, ਇਹ ਕਿਰਪਾ ਕਰੋ। ਤੁਹਾਡੇ ਚਰਨ ਮੇਰਾ ਘਰ ਹਨ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਕਿਰਪਾ ਕੀਤੀ, ਕਹਿੰਦੇ ਭਾਈ ਜੇਠਾ ਜੀ ਜੇ ਗੁਰੂ ਨਾਨਕ ਦੇ ਦਰ ਘਰ ਨੂੰ ਤੂੰ ਆਪਣਾ ਘਰ ਸਮਝ ਲਿਆ, ਫਿਰ ਮਹਾਰਾਜ ਕਹਿੰਦੇ ਸਮਾਂ ਆਊ ਇੱਕ ਦਿਨ ਤੁਸਾਂ ਇਸ ਘਰ ਦੇ ਮਾਲਕ ਬਣ ਜਾਣਾ।